ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਅੱਜ ਜਿਹੜੀ ਅਸੀਂ ਵੀਡੀਓ ਪਾ ਰਹੇ ਹਾਂ, ਉਸ ਦਾ ਮਕਸਦ ਸਿਰਫ ਇਤਨਾ ਹੀ ਹੈ ਕਿ ਪੰਜਾਬ ਦੇ ਵੋਟਰਾਂ ਨੇ ਜੋ ਸਾਥ ਅਤੇ ਸਹਿਯੋਗ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ ਹੈ, ਉਸ ਦੀ ਅਸੀਂ ਪੰਜਾਬ ਦੇ ਵੋਟਰਾਂ ਨੂੰ ਵਧਾਈ ਦਿੰਦੇ ਹਾਂ। ਤੇ ਦੂਸਰਾ, ਜਿਹੜੇ ਲੋਕ ਕਹਿੰਦੇ ਸਨ ਕਿ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ 'ਚੋਂ ਸਫਾਇਆ ਹੋ ਚੁੱਕਾ ਹੈ, ਉਹਨਾਂ ਦੇ ਮੂੰਹ ਤੇ ਇੱਕ ਕਰਾਰੀ ਚਪੇਟ ਵੀ ਹੈ। ਤੁਹਾਨੂੰ ਪਤਾ ਲੱਗਾ ਹੀ ਹੈ ਕਿ ਜਿਵੇਂ ਪੰਜਾਬ ਦੇ ਜਿਹੜੇ ਰਿਜ਼ਲਟ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਮੈਂਬਰਾਂ ਦੇ ਆਏ ਨੇ, ਉਸ ਤੋਂ ਲੱਗਦਾ ਹੈ ਕਿ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਤੇ ਦੋ ਹਜ਼ਾਰ ਸਤਾਈ ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨ ਦੇ ਜਿਹੜੇ ਆਸਾਰ ਨੇ, ਅੱਜ ਸੌ ਪਰਸੈਂਟ ਜਿਹੜੇ ਉਹ ਉਹ ਸਾਰਿਆਂ ਦੇ ਸਾਹਮਣੇ ਆ ਚੁੱਕੇ ਨੇ। ਤੇ ਮੈਂ ਇੱਕ ਬੇਨਤੀ ਕਰਾਂਗਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਅੱਗੇ ਕਿ ਜੋ ਦਲੇਰੀ ਤੁਸੀਂ ਦਿਖਾਈ ਹੈ, ਬੇਸ਼ੱਕ ਤੁਹਾਨੂੰ ਬਹੁਤ ਸਾਰੇ ਤੁਹਾਡੇ ਜਿਹੜੇ ਪੁਰਾਣੇ ਸਾਥੀ ਛੱਡ ਕੇ ਚਲੇ ਵੀ ਗਏ ਸਨ, ਪਰ ਤੁਸੀਂ ਮੈਦਾਨ ਨਹੀਂ ਛੱਡਿਆ। ਇਹ ਅੱਜ ਜੋ ਨਤੀਜੇ ਆਏ ਨੇ, ਸਾਰੇ ਤੁਹਾਡੀ ਦ੍ਰਿੜਤਾ ਕਰਕੇ ਆਏ ਨੇ ਕਿ ਤੁਸੀਂ ਇਹ ਮੈਦਾਨ ਦੇ ਵਿੱਚ ਡਟ ਕੇ, ਖਾਸ ਕਰਕੇ ਤੁਹਾਡੇ ਜਿਹੜੇ ਸਹਿਯੋਗੀ ਨੇ, ਜਿਹੜੇ ਦਿਲੋਂ ਪਿਆਰ ਕਰਦੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ, ਤੁਹਾਡੇ ਨਾਲ ਹਮੇਸ਼ਾ ਚਟਾਨ ਬਣ ਕੇ ਖੜੇ ਰਹੇ। ਤੇ ਨਾਲ ਸ਼੍ਰੋਮਣੀ ਅਕਾਲੀ ਦਲ ਯੂਰਪ, ਜਿਸ ਦਾ ਮੈਂ ਮੁਖੀ ਵੀ ਹਾਂ, ਤੇ ਮੇਰੇ ਸਾਥੀ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਚੋਣਾਂ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਪ੍ਰੇਰ ਕੇ ਪਾਰਟੀ ਦਾ ਸਾਥ ਦਿੱਤਾ ਤੇ ਜਿੰਨੇ ਵੀ ਸਾਡੇ ਜਿਹੜੇ ਵੋਟਰ ਸੀ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਤੇ ਉਹਨਾਂ ਨੂੰ ਦੱਸਿਆ ਕਿ ਜੇਕਰ ਪੰਜਾਬ ਦੇ ਵਿੱਚ ਵਿਕਾਸ ਹੋ ਸਕਦਾ ਹੈ ਤਾਂ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਜਿਹੜਾ ਵਿਕਾਸ ਕਰ ਸਕਦਾ ਹੈ। ਕਿਉਂਕਿ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਝੂਠ ਸੱਚ ਬੋਲ ਕੇ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਪੰਜਾਬ ਦੇ ਲੋਕਾਂ ਨੂੰ ਵਰਗਲਾਇਆ। ਉਸ ਤੋਂ ਬਾਅਦ ਆਮ ਆਦਮੀ ਨੇ ਜਿਹੜਾ ਚਾਲ ਖੇਡ ਕੇ ਕਿ ਅਸੀਂ ਦੋਸ਼ੀਆਂ ਨੂੰ ਫੜ ਲਵਾਂਗੇ, ਬਹਿਬਲ ਕਲਾਂ ਦੇ ਦੋਸ਼ੀਆਂ ਨੂੰ ਫੜ ਕੇ ਸਜ਼ਾਵਾਂ ਦਵਾਵਾਂਗੇ, ਨਸ਼ੇ ਛਡਾਵਾਂਗੇ, ਪੰਜਾਬ ਦੀਆਂ ਔਰਤਾਂ ਨੂੰ ਹਰ ਘਰ ਦੇ ਪ੍ਰਤੀ ਹਜ਼ਾਰ ਰੁਪਈਆ ਵੀ ਦਾਂਗੇ। ਸੋ ਉਹਨਾਂ ਨੇ ਵੀ ਪੰਜਾਬ ਦੇ ਵਿੱਚ ਜਿਹੜੇ ਧੋਖਾ ਕੀਤਾ, ਤਾਂ ਅੱਜ ਲੋਕ ਉਹਨਾਂ ਦੀਆਂ ਇਹਨਾਂ ਦੋਨਾਂ ਪਾਰਟੀਆਂ ਦੀਆਂ ਚਾਲਾਂ ਨੂੰ ਸਮਝ ਚੁੱਕੇ ਨੇ। ਤੇ ਮੈਂ ਇੱਕ ਵਾਰੀ ਫੇਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ, ਜਿੱਥੇ ਉਹਨਾਂ ਦੀ ਦ੍ਰਿੜਤਾ, ਜੋ ਉਹਨਾਂ ਨੇ ਦਲੇਰੀ ਦਿਖਾਈ ਹੈ, ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕੀਤਾ, ਉਹਦੀ ਮੈਂ ਵਧਾਈ ਦਿੰਦਾ। ਨਾਲ ਪੰਜਾਬ ਦੇ ਵੋਟਰਾਂ ਨੂੰ ਵਧਾਈ ਦਿੰਦਾ ਕਿ ਜਿੰਨਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੈ ਉਹ ਜਿਹੜੀ ਹੈ ਗਰਾਊਂਡ ਜਿਹੜੀ ਉਹ ਤਿਆਰ ਕੀਤੀ ਹੈ ਤੇ ਉਹਦਾ ਮਾਣ ਰੱਖਿਆ। ਉਸ ਤੋਂ ਬਾਅਦ ਇੱਕ ਸੁਝਾਅ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਆਪਣੇ ਸ਼੍ਰੋਮਣੀ ਅਕਾਲੀ ਦਲ ਯੂਰਪ ਵੱਲੋਂ ਦੇਣਾ ਚਾਹੁੰਦਾ ਕਿ ਹੁਣ ਵੇਲਾ ਆ ਗਿਆ ਕਿ ਮੈਨੂੰ ਪਤਾ ਹੈ ਕਿ ਜਿਹੜੇ ਮੈਦਾਨ ਛੱਡ ਕੇ ਗਏ ਨੇ, ਉਹਨਾਂ ਨੇ ਵਾਪਸ ਆਉਣਾ ਆ। ਹੁਣ ਉਹ ਬੜਾ ਉਹਨਾਂ ਦੇ ਦਿਲਾਂ 'ਚ ਆ ਚੁੱਕੀ ਕਿ ਅਸੀਂ ਵਾਪਸ ਆਪਣੀ ਪਾਰਟੀ 'ਚ ਜਾਈਏ। ਤੇ ਮਹਾਰਾਜ ਜੀ ਸੁਖਬੀਰ ਸਿੰਘ ਜੀ ਬਾਦਲ, ਸਾਡੀ ਬੇਨਤੀ ਹੈ ਕਿ ਵਾਪਸ ਆਉਣ, ਜੀ ਸਦਕੇ ਆਉਣ। ਪਾਰਟੀਆਂ ਦੇ ਵਿੱਚ ਲੋਕ ਜਾਂਦੇ ਵੀ ਨੇ, ਵਾਪਸ ਵੀ ਆਉਂਦੇ ਨੇ, ਪਰ ਇੱਕ ਗੱਲ ਦਾ ਖਿਆਲ ਰੱਖਣਾ ਕਿ ਜਿਹੜੇ ਆਪਾਂ ਸੱਤ ਸਾਲ ਜਿਹੜੇ ਤੁਸੀਂ ਗੁਜ਼ਾਰੇ ਨੇ, ਦੁੱਖਾਂ ਭਰੀ ਜ਼ਿੰਦਗੀ ਜਿਹੜੀ ਹੈ ਤੁਸੀਂ ਗੁਜ਼ਾਰੀ, ਬੜੀਆਂ ਔਕੜਾਂ ਦਾ ਸਾਹਮਣਾ ਕੀਤਾ। ਜਿਹੜੇ ਨਵੇਂ ਵਰਕਰ ਤੁਹਾਡੇ ਨਾਲ ਤਿਆਰ ਹੋਏ ਨੇ, ਉਹਨਾਂ ਦਾ ਜਿਹੜਾ ਤੁਸੀਂ ਖਾਸ ਖਿਆਲ ਰੱਖਣਾ। ਇਹ ਜਿਹੜੇ ਛੱਡ ਕੇ ਗਏ ਸੀ ਵਾਪਸ ਆਏ ਨੇ, ਜੇਕਰ ਇਹ ਫੇਰ ਪੁਰਾਣੀਆਂ ਪੋਸਟਾਂ ਭਾਲਣ, ਕਿਉਂਕਿ ਦਫ਼ਤਰਾਂ ਦੇ ਵਿੱਚ ਸਾਡੀ ਸਾਰੀ ਜਾਣਕਾਰੀ ਇਹ ਲੀਕ ਕਰਦੇ ਰਹੇ ਨੇ, ਸਾਡੀਆਂ ਗੁਪਤ ਮੀਟਿੰਗਾਂ ਦਾ ਦੀ ਜਾਣਕਾਰੀ ਲੀਕ ਕਰਦੇ ਰਹੇ ਨੇ, ਵੱਡੇ ਵੱਡੇ ਅਹੁਦਿਆਂ ਤੇ ਰਹੇ ਨੇ, ਪ੍ਰਧਾਨਗੀਆਂ ਤੇ ਰਹੇ ਨੇ। ਇਹਨਾਂ ਨੂੰ ਇੰਨਾ ਮਾਣ ਸਤਿਕਾਰ ਸ਼੍ਰੋਮਣੀ ਅਕਾਲੀ ਦਲ ਚ ਮਿਲਿਆ ਕਿ ਜੇਕਰ ਇਹ ਵਾਪਸ ਆਉਂਦੇ ਨੇ ਤੇ ਇਹਨਾਂ ਨੂੰ ਇਹਨਾਂ ਦੀ ਔਕਾਤ ਦੇ ਮੁਤਾਬਕ ਹੀ ਪਾਰਟੀ 'ਚ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।